ਜਿਹੜਾ ਮੇਰਾ ਸੇਵਾਦਾਰ ਹੋਊਗਾ ਨਾ, ਕਿਸੇ ਵੀ ਧਰਮ ਦੀ, ਹਰ ਵੇਦ ਗ੍ਰੰਥ ਦੀ, ਹਰ ਧਰਮ ਸਥਾਨ ਦੀ, ਹਰ ਗੁਰ ਪੀਰ ਪੈਗੰਬਰ ਅਵਤਾਰ ਦੀ, ਭਾਵੇਂ ਕਿਸੇ ਨੇ ਦੇਹਰੀ ਬਣਾਈ ਉਹਦੀ ਵੀ, ਉਹਦਾ ਦੂਰ ਦੀ ਗੱਲ ਹੈ, ਜਿਹੜਾ ਇਨਸਾਨ ਹਰ ਧਰਮ ਨੂੰ ਉਹਦਾ ਵੀ ਸਤਿਕਾਰ ਕਰੂਗਾ। ਅਗਰ ਜਿਹੜਾ ਨਹੀਂ ਕਰੂਗਾ, ਉਹ ਮੇਰਾ ਸੇਵਾਦਾਰ ਨਹੀਂ ਹੋਊਗਾ। ਕਿਉਂ ਧਰਮ ਜਿਹੜੇ ਪੂਜਣ ਲਾਇਕ ਹੁੰਦੇ, ਝੂਠ ਦਾ ਵਿਰੋਧ ਕੀਤਾ ਜਾ ਸਕਦਾ, ਸੱਚ ਦਾ ਵਿਰੋਧ ਨਹੀਂ ਕੀਤਾ ਜਾ ਸਕਦਾ। ਝੂਠ ਤੇ ਬੰਦੇ ਨੂੰ ਨੀਵਾਂ ਨਹੀਂ ਹੋਣਾ ਚਾਹੀਦਾ, ਸੱਚ ਅੱਗੇ ਸੀਸ ਝੁਕਾਉਣਾ ਚਾਹੀਦਾ। ਹਰ ਧਰਮ ਨੂੰ, ਹਰ ਵੇਦ ਗ੍ਰੰਥ ਨੂੰ, ਹਰ ਹਰ ਜੋ ਵੀ ਸਭ ਮਹਾਰਾਜ ਦੇ ਜੀਵ ਹੈ, ਚਾਹੇ ਪਸ਼ੂ ਪਰਿੰਦੇ ਵੀ ਹੈਗੇ, ਉਹਨੂੰ ਵੀ ਮਹਾਰਾਜ ਦਾ ਰੂਪ ਦੇਖੋ, ਤਾਂ ਕਿ ਸਭ ਜੀਵ ਮਹਾਰਾਜ ਦੇ ਆ, ਸਭ ਜੀਵ ਪਰਮਾਤਮਾ ਦੇ ਆ। ਗੱਲ ਇੱਕ ਹੈ, ਕੋਈ ਵੀ ਇਨਸਾਨ ਇਸ ਧਰਤੀ ਤੇ ਪੈਦਾ ਹੋ ਕੇ ਆਇਆ, ਮਹਾਰਾਜ ਦਾ ਭੇਜਿਆ, ਉਹਦਾ ਭੇਜਿਆ ਆਇਆ।